ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ ਸਾਰਾ ਪੰਜਾਬ ਦੇ ਵਿੱਚ ਕੀ ਹਾਲਾਤ ਨੇ ਹਨਾ, ਹੜ੍ਹਾਂ ਦੇ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆਈ ਹੋਈ ਹੈ ਸਾਰੇ ਲੋਕਾਂ ਨੂੰ। ਤੇ ਆਪਾਂ ਜਿਹੜੇ ਜਿਹੜੇ ਭਰਾ ਜਾਂਦੇ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਅਸੀਂ ਵੀ ਅੱਜ ਫੇਰ ਚੱਲੇ ਹਾਂ ਦੁਬਾਰਾ। ਤੇ ਜਿਨ੍ਹਾਂ ਤੋਂ ਨਹੀਂ ਜਾ ਹੁੰਦਾ, ਭਰਾਵਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਘਰੇ ਬਹਿ ਕੇ ਅਰਦਾਸ ਜ਼ਰੂਰ ਕਰੀਏ ਵੀ ਪੰਜਾਬ ਦੇ ਹਾਲਾਤ ਪਹਿਲਾਂ ਵਰਗੇ ਹੋ ਜਾਣ, ਸਾਰਾ ਇੱਕੋ ਠੀਕ ਠਾਕ ਹੋ ਜਾਵੇ। ਤੇ ਅਰਦਾਸ ਜ਼ਰੂਰ ਕਰੀਏ ਆਪਾਂ ਘਰੇ ਬੈਠ ਕੇ, ਜਿਨ੍ਹਾਂ ਤੋਂ ਨਹੀਂ ਜਾ ਹੁੰਦਾ ਤਾਂ ਪਲੀਜ਼ ਅਰਦਾਸ ਜ਼ਰੂਰ ਕਰੀਏ। ਤੇ ਬਾਕੀ ਆਪਾਂ ਜਾ ਕੇ ਦੇਖਦੇ ਹਾਂ ਉੱਥੇ ਕੀ ਮਾਹੌਲ ਆ।
ਲਓ ਜੀ ਮੇਰੇ ਪਿਆਰੇ ਪਿਆਰ ਭਰੇ ਸਤਿ ਸ੍ਰੀ ਅਕਾਲ। ਪਿੰਡ ਕੋਟ ਗੰਗੂਰੇ ਦੀ ਦੂਜੇ ਦਿਨ ਦੀ ਸੇਵਾ ਜਾ ਰਹੀ ਆ। ਸਾਰੇ ਮੁੰਡੇ ਹੋਈ ਨੇ, ਇੱਕ ਦੋ ਬੰਦੇ ਮਿਸ ਨੇ ਤੇ ਨਵੇਂ ਬੰਦੇ ਵੀ ਜੁੜੇ ਨੇ ਤੇ ਭਰਾ ਬਣ ਕੇ। ਨਹੀਂ ਨਹੀਂ, ਜਿਹੜੀ ਗੱਲ ਸਹੀ ਆ ਸਹੀ ਆ। ਹੁਣ ਆਪਾਂ ਚੱਲੇ ਕਿੱਥੇ ਸਰਪੰਚ ਸਾਹਿਬ ਜੀ?
ਬੰਨ ਤੇ ਆਪਾਂ ਸਸਰਾਲੀ, ਸਸਰਾਲੀ
ਕਿਹੜੇ? ਸਸਰਾਲੀ ਕਲੋਨੀ, ਸਸਰਾਲੀ ਕਲੋਨੀ ਜਾ ਰਹੇ ਆ ਜੀ। ਉੱਥੇ ਕਹਿੰਦੇ ਸਾਨੂੰ ਨਿਊਜ਼ ਮਿਲੀ ਹੈ ਕਿ ਬੰਨ ਟੁੱਟ ਗਿਆ ਵਾ। ਸਾਰਾ ਪਿੰਡ ਫੇਰ ਇਕੱਠਾ, ਸਾਡੇ ਨੌਜਵਾਨ ਭਰਾ ਤੇ ਬਾਕੀ ਪੰਚਾਇਤ ਦੇ ਮੈਂਬਰ ਸਾਰੇ ਨੇ ਬਈ। ਤੇ ਉਹ ਚੱਲੇ ਆ ਹੁਣ ਉੱਥੇ ਜਾ ਕੇ, ਬਾਕੀ ਅਪਡੇਟ ਉੱਥੇ ਜਾ ਕੇ ਦਵਾਂਗੇ ਅਸੀਂ। ਉਦੋਂ ਤੱਕ ਭਰਾ ਬਣ ਕੇ ਸਾਡੇ ਨਾਲ ਬਣੇ ਰਹੋ ਤੇ ਸਾਰੇ ਪੰਜਾਬ ਨੂੰ ਅਪੀਲ ਆ ਬਈ ਇਕਜੁੱਟ ਬਣ ਕੇ ਰਹੋ, ਕਿਉਂਕਿ ਏਕਤਾ 'ਚ ਬਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਾਡੇ ਪਿੰਡ ਦੇ ਨੌਜਵਾਨ, ਸਾਡੇ ਭਰਾ ਸਾਰੇ, ਇੱਕ ਭਰਾ ਬੈਠਾ ਸਾਡਾ ਘਸਿਆ ਜਿਹਾ ਨਾ ਨਾ ਰੱਬ ਜੀ। ਸਾਡੇ ਪੰਚਾਇਤ ਦੇ ਮੈਂਬਰ, ਸਾਡੇ ਭਰਾ ਹੈਪੀ ਵੀਰਾ ਥੋੜਾ ਬਿਮਾਰ ਆ। ਦੇਖੋ, ਉਹ ਨਹੀਂ ਨਹੀਂ, ਜਿਹੜੀ ਗੱਲ ਸਹੀ ਹੈ ਸਹੀ ਆ। ਨਹੀਂ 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 ਬਾਈ, ਬੰਦਾ ਬਿਮਾਰ ਸੀ, ਸੌਂ ਲੱਗੇ, ਸ਼ਰਧਾ ਦਿਲ 'ਚ ਚਾਹੀਦੀ ਆ ਬਾਈ। ਆਇਆ ਹੁਣ ਚੱਲ ਥੋੜਾ ਜਿਹਾ ਬੇਹੋਸ਼ ਹੋ ਰਿਹਾ ਵਾ, ਕੋਈ ਨਹੀਂ ਪਿੰਡ ਭੇਜ ਦਾਂਗੇ, ਕੋਈ ਗੱਲ ਨਹੀਂ। ਤੇ ਸਾਡਾ ਵੀਰ ਮੇਨ ਵੀਰ ਵੀਰੇ ਠੀਕ ਠਾਕ ਹੋ ਜੀ? ਚੜ੍ਹਦੀ ਕਲਾ। ਵਾਕਈ ਦੋ ਭਰਾ ਸਾਡਾ ਬਹੁਤ ਕਰਦੇ ਵੀ ਠੀਕ ਹੋ ਜੀ।
ਲਓ ਜੀ, ਬੰਦਾ ਇੱਕ ਜਾਂਦਾ ਜਾਂਦਾ ਰਾਹ 'ਚ ਟਰੱਕ ਵਾਲਾ ਦੱਸ ਗਿਆ।
ਉਹ ਕਹਿੰਦਾ ਬਾਕੀ ਉਹਦੀ ਗੱਲ ਹਜੇ ਪੱਕਾ ਨਹੀਂ ਪਤਾ ਕਿ ਸੱਚ ਆ ਕਿ ਝੂਠ ਆ। ਅਸੀਂ ਫੋਨ ਲਾਇਆ ਸੀ ਉੱਥੇ, ਉਹ ਕਹਿੰਦਾ ਕੁਛ ਨਹੀਂ ਟੁੱਟਿਆ ਬੰਨ ਮੁੰਨ, ਕਹਿੰਦਾ ਆ ਜਾਓ ਤੁਸੀਂ, ਆਪਾਂ ਲਾਉਨੇ ਪਏ ਆ ਸਾਰਾ ਕੁਝ ਮੇਰਾ ਭਰਾ। ਬਾਕੀ ਉੱਥੇ ਜਾ ਕੇ ਜਿਹੜੀ ਅਪਡੇਟ ਉੱਥੇ ਹੋਗੀ ਉਹ ਉੱਥੇ ਜਾ ਕੇ ਦਵਾਂਗੇ ਆਪਾਂ।
ਹਲੇ ਰੁਕੇ ਨਹੀਂ ਹੈਗੇ, ਆਪਾਂ ਚੱਲੇ ਆ ਤੇ ਜਾਵਾਂਗੇ ਨੇੜੇ ਤੱਕ। ਬਾਕੀ ਕੋਈ ਉਦਾਂ ਪਤਾ ਨਹੀਂ ਬਾਈ ਨੂੰ ਪਤਾ ਲੱਗਿਆ ਹੋਣਾ ਉਹਨੂੰ ਵੀ ਅੱਗੇ ਤੋਂ, ਉਹ ਦੱਸ ਗਿਆ ਕਿ ਆਪਾਂ ਜਾ ਕੇ ਦੇਖਾਂਗੇ ਉੱਥੇ, ਕਿਉਂਕਿ ਆਪਾਂ ਕਿਸੇ ਦੀ ਕਹੀ ਤੇ ਸੁਣਨਾ ਨਹੀਂਗਾ, ਜਾ ਕੇ ਹੀ ਦੇਖਾਂਗੇ ਵੀ ਟੁੱਟਿਆ ਜਾਂ ਨਹੀਂ। ਜੇ ਹੋਏ ਟੁੱਟਿਆ ਹੋਇਆ ਦਿਖਿਆ ਤਾਂ ਆਪਾਂ ਨੂੰ ਵਾਪਸ ਮੁੜਨਾ ਹੀ ਪੈਣਾ, ਕਿਉਂਕਿ ਸੇਫਟੀ ਵੀ ਜ਼ਰੂਰੀ ਆ ਨਾ, ਪਾਣੀ ਹੋਣਾ ਜ਼ਿਆਦਾ। ਤੇ ਦੇਖਾਂਗੇ, ਵਾਹਿਗੁਰੂ ਕਿਰਪਾ ਰੱਖੇ ਵੀ ਟੁੱਟੇ ਨਾ। ਬਾਈ ਸਸਰਾਲੀ ਤੋਂ ਨਾ ਅਸੀਂ ਕਿਲੋਮੀਟਰ ਪਿੱਛੇ ਟਰਾਲੀ ਖੜਾ ਲਿਆਂਦੀ, ਕਹਿੰਦੇ ਵੀ ਟੁੱਟਿਆ ਹੋਇਆ ਬੰਨ, ਤੇ ਸਾਨੂੰ ਹਲੇ ਤੱਕ ਕਿਤੇ ਵੀ ਕੋਈ ਪਾਣੀ ਨਹੀਂ ਦਿਖਿਆ ਹਨਾ। ਚਲੋ ਅੱਖੋਂ ਦੇਖੀ ਦੇਖਾਂਗੇ ਜਾ ਕੇ। ਤੇ ਬਾਈ ਇਹਨਾਂ ਦੇ ਪਿੰਡ 'ਚ ਵੀ ਬਹੁਤ ਸਹੂਲਤ ਆ, ਪਰ ਹਲੇ ਹਨਾ ਦੇਖ ਨਹੀਂ ਰਿਹਾ।
ਨਹੀਂ ਰਿਹਾ ਕੋਈ ਵੀ।
ਤੇ ਹਾਂ, ਟਿੱਪਰ ਟੁੱਪਰ ਖੜੇ ਆ,
ਉੱਪਰ ਵੀ ਖੜੇ ਨੇ ਸਭ ਸੰਦ ਸਮਾਨ ਸਾਰਾ, ਪਰ ਬੰਦਾ ਕੋਈ ਨਹੀਂ ਨਾ।
ਸਹੀ ਗੱਲ ਆ।
ਮੋੜਾਂ ਤੇ ਬੈਠੇ ਹੱਸ ਰਹੇ ਨੇ ਚੀਜ਼ਾਂ।
ਹਾਂ ਬਾਈ, ਦੇਖ ਕੇ ਲੋਕ ਹੱਸ ਰਹੇ ਆ, ਪਰ ਸਾਨੂੰ ਬੁਰਾ ਲੱਗ ਰਿਹਾ।
ਸਾਡੇ ਅਸੀਂ ਚਾਲੀ ਕਿਲੋਮੀਟਰ ਪਿੱਛੇ ਤੋਂ ਆਏ ਆ, ਠੀਕ ਆ, ਚਾਲੀ ਤੋਂ ਵੱਧੇ ਪੈ ਗਿਆ ਨਾ ਆਪਾਂ ਨੂੰ।
ਵੀ ਅਸੀਂ ਕਿਤੋਂ ਵੱਧ ਵੱਧ ਚਾਲੀ ਤੋਂ ਵੀ ਵੱਧ ਬਾਹਾਂ ਵੱਧੇ ਪੈ ਗਿਆ।
ਤੇ ਪਰ ਸਾਡੇ ਕੋਲ ਇਹ ਤੁਸੀਂ ਆਪੇ ਲਾ ਲਓ, ਸਾਡੇ ਕੋਲ ਪਾਣੀ ਪਹੁੰਚਣਾ ਨਹੀਂਗਾ, ਸਾਨੂੰ ਦੁੱਖ ਆ ਤਾਂ ਆਏ ਆ। ਇਹ ਨਹੀਂ ਵੀ ਅਸੀਂ ਵੀਡੀਓ ਬਣਾਈ ਆ, ਵੀਡੀਓ ਕਰਕੇ ਨਹੀਂ, ਇਹ ਭਰਾਵਾ ਸਪੈਸ਼ਲ ਤਾਂ ਬਣਾਈ ਆ, ਲੋਕ ਸਾਨੂੰ ਦੇਖ ਕੇ ਹੱਸਦੇ ਸੀ।
ਲੋ ਜਿਵੇਂ ਬਾਹਰੋਂ ਨਹੀਂ ਆਉਂਦੇ ਕੋਈ ਹੋਰ ਦੇਸ਼ ਤੋਂ ਵੀ ਦੱਸੋ, ਆਏ ਤਾਂ ਪੰਜਾਬ ਦੇ ਬੰਦੇ ਆ, ਸੇਵਾ ਲਈ ਆਏ ਆ।
ਹਾਂ ਹਾਂ ਸਹੀ ਗੱਲ ਆ। ਤੇ ਬਾਕੀ ਸਾਡੇ ਪਿੰਡ ਦੇ ਟੀਚਰਾਂ ਵੀ ਕਰਦੇ ਸੀ ਬੰਦੇ ਵੀ ਤੁਸੀਂ ਕੱਲ ਉਧਰਲੀ ਸਾਈਡ ਗਏ ਤੇ ਇੱਧਰ ਨਹੀਂ ਗਏ।
ਹੂੰ ਚਲੇ ਆ,
ਬਾਈ ਅੱਜ ਆਏ ਆ, ਸੇਵਾ ਲਈ ਆਏ ਆ ਅਸੀਂ।
ਕੱਲ ਇੱਧਰ ਹੀ ਸੀ ਮੈਂ।
ਹਾਂ, ਤੁਹਾਡੇ ਕਰਕੇ ਅੱਜ ਸਪੈਸ਼ਲ ਵੀਡੀਓ ਬਣਾਈ ਆ, ਨਹੀਂ ਅਸੀਂ ਵੀਡੀਓ ਬਣਾਉਣ ਦਾ ਕੋਈ ਸਾਨੂੰ ਮੇਨ ਮਕਸਦ ਨਹੀਂ ਵੀ ਸਾਨੂੰ ਆਹ ਵਿਊ ਚਾਹੀਦਾ, ਵਿਊ ਕਰਕੇ ਨਹੀਂ ਬਾਈ।
ਹੂੰ
ਯਾਰ ਅਸੀਂ ਖੜੇ ਆ ਪੰਜਾਬ ਨਾਲ, ਜਿੱਥੇ ਤੱਕ ਸਾਡੇ ਤੋਂ ਬਾਹ ਲੱਗੂ ਲਾਵਾਂਗੇ, ਪਹੁੰਚਾਂਗੇ, ਜਿੱਥੇ ਤੱਕ ਪਹੁੰਚਣਾ ਪਿਆ ਤਾਂ ਪਹੁੰਚਾਂਗੇ ਬਾਈ।
ਲਾਵਾਂਗੇ ਨੌਜਵਾਨ ਮੁੰਡੇ ਵੱਧ ਤੋਂ ਵੱਧ, ਨੌਜਵਾਨ ਮੁੰਡੇ
ਵਾਹਿਗੁਰੂ ਮਿਹਰ ਰੱਖੇ। ਹਾਂ, ਤੇ ਨੌਜਵਾਨ ਮੁੰਡਿਆਂ ਨੇ ਬਹੁਤ ਸਾਥ ਦਿੱਤਾ, ਸਾਰੇ ਹੀ ਨਾਲ ਆਏ ਨੇ ਜਿਹੜੇ ਮੁੰਡੇ ਨਾਲ ਦੇ ਆ। ਤੇ ਇਹੀ ਹੁੰਦਾ ਯਾਰ, ਪੰਜਾਬ ਲਈ ਬੰਦਾ ਇਹੀ ਕੁਝ ਕਰ ਸਕਦਾ, ਠੀਕ ਆ ਨਾ।
ਹੋਰ ਵੀ ਨਹੀਂ ਕਰ ਸਕਦਾ, ਹੋਰ ਨਹੀਂ। ਸਹੀ ਹੈ ਸਹੀ, ਆਪਣਾ ਆਪਣਾ ਵੀ ਫਰਜ਼ ਬਣਦਾ।
ਜਦੋਂ ਸਾਡੀ ਸਾਰੀ ਇੰਡਸਟਰੀ ਭੱਜੀ ਫਿਰਦੀ ਆ, ਅਸੀਂ ਕਿਉਂ ਨਾ ਭੱਜੀਏ ਯਾਰ, ਬਣਦਾ ਫਰਜ਼ ਆਪਣੇ ਨੇ ਯਾਰ, ਸਾਰੇ ਹੀ ਆਪਣੇ ਨੇ।
ਹੂੰ ਆਪਣੇ ਦਾ ਪਾਣੀ ਪਹੁੰਚ ਨਹੀਂ ਸਕਦਾ, ਆਪਣਾ ਤਾਂ ਉੱਚਾ ਬਹੁਤ, ਆਪਾਂ ਤਾਂ ਫਿਰ ਵੀ ਦੇਖ ਲਓ ਆਪਾਂ ਉੱਚਾ ਨਾ, ਆਪਣਾ ਤਾਂ
ਨਹੀਂ ਨਹੀਂ ਆਪਣਾ ਤਾਂ ਬਹੁਤ ਦੂਰ ਰਹਿ ਗਿਆ ਤੇ ਆਪਣੇ ਤੋਂ ਤਾਂ ਪਹਿਲਾਂ ਬਹੁਤ ਕੁਝ ਕੰਟਰੋਲ ਹੋ ਜਾਊਗਾ।
ਬਹੁਤ।
ਚਲੋ ਬਾਕੀ ਵਾਹਿਗੁਰੂ ਮਿਹਰ ਕਰੇ ਵੀ ਨਾ ਟੁੱਟਿਆ ਹੋਵੇ, ਤੇ ਜਿਵੇਂ ਅਫਵਾਹਾਂ ਮੰਨ ਲੈਂਦੇ ਆ ਵੀ ਅਫਵਾਹਾਂ ਹੀ ਮਿਲ ਗਈਆਂ ਆਪਾਂ ਨੂੰ, ਉਹੀ ਮਿਲੇ ਹੁਣ। ਬਾਕੀ ਦੇਖਦੇ ਆ ਜਾ ਕੇ। ਮਿੱਤਰੋ, ਇਹ ਫਾਲਤੂ ਦੀਆਂ ਅਫਵਾਹਾਂ ਮਿਲੀਆਂ ਸਾਨੂੰ ਪਿੱਛੋਂ, ਤੇ ਕੋਈ ਬੰਨ ਬੁੰਨ ਨਹੀਂ ਟੁੱਟਿਆ, ਠੀਕ ਆ, ਸੇਫਟੀ ਆ ਵਾਹਿਗੁਰੂ ਦੀ ਕਿਰਪਾ ਨਾਲ।
ਕੁਛ ਨਹੀਂ, ਸਭ ਕੁਛ ਸਹੀ ਆ। ਬਾਕੀ ਯਾਰ ਜਿੰਨੇ ਮੂਵੀਆਂ ਗੱਲਾਂ ਲੋਕ
ਹਾਂ ਸਹੀ ਗੱਲ ਆ ਯਾਰ, ਕੁਛ ਨਹੀਂ ਹੋਇਆ ਹੈਗਾ, ਸੇਫਟੀ ਆ ਹਲੇ ਬਹੁਤ ਜ਼ਿਆਦਾ, ਵਾਹਿਗੁਰੂ ਕਿਰਪਾ ਰੱਖੇ, ਕੁਛ ਨਹੀਂ ਟੁੱਟਿਆ ਹੈਗਾ।
ਆਪਾਂ ਰਾਤ ਕਹਿ ਦਿੱਤਾ ਸੀ ਪੰਦਰਾਂ ਪੰਦਰਾਂ ਕਿਲੋਮੀਟਰ ਪਿੱਛੇ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਕਹਿੰਦੇ ਵੀ ਉੱਥੋਂ ਅਫਵਾਹ ਦਿੱਤੀ ਹੈ ਕਿਸੇ ਨੇ ਵੀ ਬੰਨ ਟੁੱਟ ਗਿਆ। ਇਹ ਪਾਣੀ ਮਾੜਾ ਮੋਟਾ ਕਿਤੇ ਪਹਿਲਾਂ ਦਾ ਟੁੱਟ ਕੇ ਆਇਆ ਹੋਇਆ, ਤੇ ਉਧਰ ਬੰਦੇ ਜਾਂਚ ਕਰਦੇ ਫਿਰਦੇ ਆ, ਪੈਸੇ ਉਧਰ ਜਾਣ ਨਹੀਂ ਦਿੰਦੇ। ਤੇ ਮਿੱਟੀ ਦੀਆਂ ਟਰਾਲੀਆਂ ਆ ਗਈਆਂ ਇੱਥੇ, ਇੱਥੇ ਭਰ ਕੇ ਆ ਸਾਰੀ ਸੇਵਾਦਾਰ ਆ ਗਏ ਨੇ, ਪਹੁੰਚ ਚੁੱਕੇ ਨੇ, ਸਾਡੇ ਪਿੰਡ ਦੇ ਮੁੰਡੇ ਸਾਰੇ ਆਏ ਨੇ।
ਬਾਕੀ ਦੇਖਦੇ ਆ ਅੱਗੇ ਕੀ ਅਫਵਾਹ ਵਾ ਜਾਂ ਸੱਚ ਆ ਬਈ, ਇਹ ਵੀ ਨਹੀਂ ਪਤਾ ਕਿਸੇ ਨੂੰ।
ਹਾਂ ਹਾਂ ਇਹ ਪਤਾ ਨਹੀਂ ਹਲੇ ਕੁਛ, ਬਾਕੀ ਵਾਹਿਗੁਰੂ ਕਿਰਪਾ ਕਰੇ ਵੀ ਇਹ ਕੰਮ ਹੋਵੇ ਨਾ, ਹਨਾ। ਤੇ ਉਧਰ ਮਿੱਟੀ ਆ ਗਈ, ਉਧਰ ਭਰਾਂਗੇ ਤੇ ਦੇਖਦੇ ਆ।
ਇਹ ਰਾਤ ਉਰੇ ਚੌਲ ਖੜੇ ਸੀਗੇ,
ਚਲੋ ਚਲੋ।
ਰਾਤ ਉਰੇ ਚੌਲ ਖੜੇ ਸੀਗੇ, ਦੇਖ ਚੌਲ ਇੰਨੇ ਲੱਖ ਲੱਖ ਜਿੰਨੇ ਸੀ ਰਾਤ, ਅਦਰ ਇੰਨਾ ਚੌਲ ਸੀ ਰਾਤ ਉਰੇ ਖੜੇ ਸੀਗੇ, ਡੁੱਬ ਗਏ ਪਾਣੀ।
ਹਾਂ ਹੂੰ ਚੌਲ, ਇਹ ਅੱਛਾ ਚੌਲ ਡੁੱਬੇ ਹੋਏ ਨੇ ਨਾ, ਉਹ ਚੌਲ ਡੁੱਬੇ ਹੋਏ ਨੇ, ਇੰਨਾ ਪਾਣੀ ਇੱਥੇ ਕੁ ਤੱਕ ਆ ਗਿਆ, ਪੱਧਰ ਜਾਣੀ ਬਰਾਬਰ ਆ ਗਿਆ।
ਹਾਂ, ਪੱਧਰ ਬਰਾਬਰ
ਚਲੋ ਵਾਹਿਗੁਰੂ ਮਿਹਰ ਕਰੇ ਵੀ ਇੱਥੇ ਕੇ ਰਹੇ ਹਨਾ, ਗਾਹਾਂ ਕੁਛ ਨਾ ਆਵੇ।
ਉਧਰ ਬਾਕੀ ਬੰਦੇ ਫਿਰਦੇ ਨੇ, ਉਹਨਾਂ ਨਾਲ ਨਿਗਾਹ ਰੱਖ ਰਹੇ ਨੇ।
ਤੇ ਹਾਂ ਫਿਰਦੇ ਆਲੇ ਦੁਆਲੇ ਦੇਖਦੇ ਆਹ ਮੇਨ ਇਹ ਆ ਦਰਿਆ ਦਾ ਹਨਾ, ਇਹੀ ਆ।
ਮੇਨ ਉਹ ਆ ਨਾ। ਹਾਂ,
ਚਲੋ ਦੇਖਦੇ ਆ, ਪਰਮਾਤਮਾ ਬਸ ਇੱਥੇ ਕੇ ਰਹੇ, ਬਚਤ ਰਹੇ, ਨਹੀਂ ਤਾਂ ਇੱਧਰਲਾ ਏਰੀਆ ਸਾਰਾ ਲੁਧਿਆਣਾ ਡੁਬੋ ਦੂ ਆਰਾਮ ਨਾਲ।
ਪੰਦਰਾਂ ਵੀਹ ਪਿੰਡ ਰਾਮ ਰਾਮ ਪੰਦਰਾਂ ਵੀਹ ਪਿੰਡ ਆਲੇ ਦੁਆਲੇ ਦੇ ਪਿੰਡ।
ਹੂੰ ਚਲੋ ਦੇਖੋ ਕੀ ਬਣਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਮਸ਼ੀਨ ਇੱਕ ਹੋਰ ਆਈ ਆ, ਗੁਰੀ ਹੁਣਾਂ ਨੇ ਬੁਲਾਈ ਆ ਜੀ, ਇਹ ਪਿੰਡ ਕੋਟ ਤੋਂ ਆਈ ਆ।
ਤੇ ਮਸ਼ੀਨਾਂ ਤਾਂ ਦੋ ਤਿੰਨ ਬਾਈ ਹੋਰ ਆ ਗਈਆਂ।
ਪਹਿਲਾਂ ਵੀ ਚੱਲਦੇ ਆਣੇ।
ਹਾਂ ਤੇ ਦੇਖਦੇ ਆ।
ਆ ਗਏ ਇੱਕ ਮਿੰਟ।
ਮੋਹਿਤ ਕੀ ਕਰੀਏ ਬਾਈ, ਹੁਣ ਮੁੜਨਾ ਚਾਹੀਦਾ ਆਪਾਂ ਨੂੰ?
ਦੇਖ ਲਓ ਬਾਈ ਯਾਰ, ਹੁਣ ਸਾਰੇ ਸਲਾਹ ਕਰਕੇ ਆਪਾਂ ਤਾਂ ਸੇਵਾ ਕਰ ਰਹੇ ਆ, ਦੇਖਦੇ ਆ
ਸੇਵਾ ਕਰਨ ਆਏ ਸੀ ਬਾਈ ਯਾਰ, ਸਾਨੂੰ ਸੇਵਾ ਮਿਲੀ ਨਹੀਂ। ਚਲੋ ਦੇਖਦੇ ਆ ਕੀ ਬਣਦਾ।
ਕਰਦੇ ਆ ਕੀ ਕਹਿੰਦੇ ਬਾਈ ਪੰਜਾਬ।
ਸਾਰੀ ਅਲੱਗ-ਅਲੱਗ ਫਿਰਦੇ ਆ ਇੱਥੇ, ਕੋਈ ਸਥਿਤੀ ਨਹੀਂ ਇੱਥੇ, ਪਤਾ ਨਹੀਂ ਕੀ ਬਣਨਾ ਕੀ ਨਹੀਂ ਭਰਾਵਾ।
ਸਾਡੇ ਟੀਮ ਵੀ ਚੰਗੀ ਆ
ਦੇਖੋ ਬਾਕੀ ਕੀ ਬਣਦਾ ਕੀ ਨਹੀਂ, ਦੇਖਦੇ ਆ ਅੱਗੇ।
ਤੇ ਵੀਰ ਉਹਨਾਂ ਕੋਲ ਅਸੀਂ ਪਹੁੰਚੇ ਹਾਂ ਇੱਥੇ। ਤੇ ਵੀਰੇ ਯਾਰ ਤੁਸੀਂ ਆਪ ਦੱਸੋ ਵੀ ਤੁਹਾਡੇ ਇੱਥੇ ਪਿੰਡ ਦੀ ਕੀ ਸਥਿਤੀ ਆ?
ਸਥਿਤੀ ਤਾਂ ਬਾਈ ਠੀਕ ਆ ਵੈਸੇ ਹਜੇ।
ਹਾਂਜੀ।
ਪਾਣੀ ਮਤਲਬ ਉਦਾਂ ਹੀ ਆ ਨਾਰਮਲੀ, ਉੱਪਰ ਹਜੇ ਫਿਰ ਰਿਹਾ ਵਾ।
ਠੀਕ ਹੈ।
ਮਤਲਬ ਜੇ ਪਾਣੀ ਤੇਜ਼ ਹੋ ਗਿਆ ਤਾਂ ਵੱਧ ਵੀ ਸਕਦੀ ਹੈ ਪ੍ਰੋਬਲਮ।
ਤੇ ਵੀਰੇ ਜਿਹੜਾ ਇਹ ਕੱਲ ਕੱਲ ਕਹਿੰਦੇ ਸੀਗੇ ਵੀ ਆਪਣੇ ਜਿਹੜਾ ਚੌਲਾਂ ਦੇ ਉੱਤੇ ਪਾਣੀ ਆਇਆ, ਵੀ ਕੱਲ ਇਹ ਚੌਲਾਂ 'ਚ ਪਾਣੀ ਹੈ ਨਹੀਂ ਸੀ ਅੱਜ।
ਕੱਲ ਹੈ ਨਹੀਂ ਗਾ ਸੀ। ਹਾਂਜੀ ਭਾਜੀ, ਹਾਂਜੀ।
ਓਕੇ ਵੀਰੇ, ਤੇ ਅੱਜ ਕਾਫੀ ਜ਼ਿਆਦਾ ਪਾਣੀ ਫਿਰ ਵੀ ਕੱਲ ਦੀ ਮਾਤਰਾ ਨਾਲੋਂ ਵੱਧ ਗਿਆ ਹਨਾ?
ਕੱਲ ਦੀ ਮਾਤਰਾ ਨਾਲ ਵਧਿਆ ਹੋਇਆ। ਹਾਂਜੀ।
ਭਾਜੀ ਢਾਹ ਲੱਗੀ ਆ ਯਾਰ ਬੜੀ ਯਾਰ, ਵੱਡੇ ਬੰਨ ਤੇ ਬੜੀ ਢਾਹ ਲੱਗੀ ਆ।
ਤੇ ਕੱਲ ਤਾਂ ਮਤਲਬ ਬੰਨ ਵੀ
ਠੀਕ ਹੈ ਵੀਰੇ।
ਮਿੰਟ ਮਿੰਟ ਟੀਕਾ ਡਿੱਗ ਰਿਹਾ।
ਦਿਖ ਰਿਹਾ ਸੀਗਾ ਪੂਰਾ, ਤੇ ਅੱਜ ਉਹ ਸਾਰਾ ਵਿੱਚੇ ਡਿੱਗ ਗਿਆ ਵਾ।
ਹਾਂਜੀ। ਓਕੇ।
ਤੇ ਵੀਰੇ ਇਹ ਵੀ ਦੱਸੋ, ਪਿੰਡ ਦੀ ਏਕਤਾ ਹੈਗੀ ਹੈ ਵੀਰੇ ਆਪਣੀ?
ਪਿੰਡ ਦੀ ਏਕਤਾ ਹੈਗੀ ਆ, ਕੁਛ ਬੰਦੇ ਆਪਣੀ ਸਲਾਹ, ਕੁਛ ਉਹ ਆ, ਮਿਲ ਕੇ ਨਹੀਂ ਚੱਲ ਰਹੇ ਹੈਗੇ।
ਕੁਝ ਬੰਦੇ ਕੁਝ ਕੁਝ ਬੰਦੇ ਹਾਂ ਮਿਲ ਮਿਲ ਕੇ ਜੇ
ਮਿਲ ਕੇ ਨੀ ਚੱਲ ਰਹੇ।
ਹਾਂਜੀ
ਚੱਕਰ ਵੀਰੇ ਕੰਮ ਇਹ ਮਿਲ ਕੇ ਹੀ ਹੋਣਾ ਜੇ ਆਪਾਂ ਸੋਚੀਏ
ਮਿਲ ਕੇ ਚੱਲਣ ਵੀਰੇ।
ਹਾਂਜੀ ਹਾਂਜੀ ਹਾਂਜੀ।
ਹਨਾ। ਜੇ ਜੇ ਆਪਾਂ ਮੈਂ ਕਹਾਂ ਵੀ ਮੈਂ ਇਕੱਲਾ ਕਰ ਦੂੰ ਤਾਂ ਨਹੀਂ ਹੋਣਾ ਹੈਗਾ ਹਨਾ।
ਬਿਲਕੁਲ ਬਿਲਕੁਲ।
ਕੰਮ
ਨਹੀਂ ਨਹੀਂ ਜੀ ਵੀਰੇ।
ਜੇ ਹਾਂਜੀ ਸਲਾਹਕਾਰ ਜ਼ਿਆਦਾ ਨੇ,
ਵਾਲੇ ਘੱਟ ਆ ਤੇ ਤੁਹਾਨੂੰ ਪਤਾ ਨੰਬਰਬਾਜੀ ਵਾਲੇ ਜ਼ਿਆਦਾ ਵਾ।
ਵੀਡੀਓ ਬਣਾ ਵੀਡੀਓ ਬਣਾਉਣੇ ਵਾਲੇ ਲੱਗਾ ਭਾਜੀ ਯਾਰ।
ਸਲਾਹਕਾਰ ਸਾਰੇ ਪਾਸੇ ਵੀਰੇ, ਸਾਰੇ ਪਾਸੇ ਸਲਾਹਕਾਰ ਜ਼ਿਆਦਾ ਨੇ। ਚਲੋ ਆਪਾਂ ਕਹਿੰਦੇ ਯਾਰ ਨੁਕਸਾਨ ਨਾ ਹੋਵੇ ਆਪਣਾ ਹਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਰੇ ਕਿਤੇ ਹਨਾ, ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਸਿਆਣੇ ਹੋ, ਮੋਬਾਈਲ ਤੁਸੀਂ ਸਾਰੇ ਜਿੱਦਾਂ ਵੀਡੀਓ ਸਾਰਿਆਂ ਕੋਲ ਆਈਆਂ ਨੇ।
ਹਾਂਜੀ
ਆਪਾਂ ਕਹਿੰਦੇ ਵਾਹਿਗੁਰੂ ਕਰਕੇ ਬਚਾ ਰਹੇ, ਜਿੱਥੇ ਹੁਣ ਨੁਕਸਾਨ ਹੋਣ ਤੋਂ ਆਪਾਂ ਕਹਿੰਦੇ ਬਚ ਜਾਵੇ। ਅਸੀਂ ਭਰਾਵਾ ਬਹੁਤ ਦੂਰੋਂ ਆਏ ਆ ਤੁਹਾਡੇ ਕਰਕੇ।
ਹਾਂਜੀ ਹਾਂਜੀ ਭਾਜੀ, ਪਤਾ ਸੀ।
ਚਲੋ ਆਪਾਂ ਪੰਜਾਬ ਦਾ ਪਿਆਰ ਆ ਹਨਾ, ਤੁਹਾਡੇ ਸਾਰਿਆਂ ਨਾਲ ਪਿਆਰ ਆ, ਆਪਾਂ ਕਹਿੰਦੇ ਵੀ ਸੇਫਟੀ ਰਹੇ ਆਪਣੀ ਹਨਾ,
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਬਾਕੀ ਦੇਖਦੇ ਆ ਬਾਈ, ਅੱਗੇ ਚੱਲਾਂਗੇ।
ਤੇ ਤਾਂ ਹੀ ਆਇਆ। ਤੇ ਬਾਕੀ
ਠੀਕ ਆ ਭਾਜੀ, ਬਾਕੀ ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਆਏ ਸਾਡੇ ਪਿੰਡ।
ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ,
ਨਾ ਕੋਈ ਨੀ ਭਰਾਵਾ।
ਹਾਂਜੀ
ਤੁਸੀਂ ਭਾਈ ਹੋ, ਭਾਈਆਂ ਨਾਲ ਯਾਰ ਭਾਈਓ ਖੜਦੇ ਆ, ਪੰਜਾਬ ਨਾਲ ਪੰਜਾਬ ਹੀ ਖੜੂਗਾ,
ਹਾਂਜੀ।
ਹਾਂਜੀ ਹਾਂਜੀ ਭਾਜੀ।
ਹੋਰ ਕੋਈ ਖੜਿਆ ਨਹੀਂ ਆਪਣੇ ਨਾਲ।
ਨਹੀਂ ਨਹੀਂ ਭਾਜੀ, ਹੋਰ ਕੋਈ ਨਹੀਂ।
ਹਾਂ ਮਸ਼ੀਨਾਂ ਆਈ ਜਾਂਦੀਆਂ ਨੇ ਦੇਖੋ।
ਪੌਪ ਲੈਣਾ ਆ ਰਹੀਆਂ ਨੇ ਭਾਈ।
ਲਓ ਜੀ ਅਸੀਂ ਆ ਗਏ ਪਿੰਡੋਂ ਬਾਹਰ ਬੈਠੇ ਆ ਉਥੋਂ, ਤੇ ਦੇਖਦੇ ਆ ਕੀ ਬਣਦਾ। ਵਿੱਚੇ ਕਹੀ ਜਾਂਦਾ ਟੁੱਟ ਗਿਆ, ਵਿੱਚੇ ਕਹਿੰਦੇ ਨਹੀਂ। ਮੋਹਿਤ ਕੀ ਕੀ ਬਣਿਆ?
ਦੇਖਦੇ ਆ ਯਾਰ ਬਈ, ਹਜੇ ਅੱਗੇ ਪੁਲਿਸ ਵਾਲਿਆਂ ਨੇ ਜਾਣ ਨਹੀਂ ਦਿੱਤਾ। ਉਹ ਕਹਿੰਦੇ ਤੁਸੀਂ ਇੱਥੇ ਹੀ ਖੜੋ, ਇਹ ਸੇਵਾ ਕਰਾ ਲਓ ਜਿਹੜੀ ਕਰਾਉਣੀ ਆ।
ਹਾਂ ਤੇ ਯਾਰ ਆਪਾਂ ਇੰਨੀ ਦੂਰੋਂ ਆਇਆ, ਸਾਡੇ ਹਨਾ ਮਿਹਨਤ ਵੀ ਪੱਲੇ ਨਹੀਂ ਪਈ ਅੱਜ। ਅਸੀਂ ਉੱਥੇ ਸੇਵਾ ਕਰਨ ਲੱਗੇ, ਸਾਨੂੰ ਬੰਦਿਆਂ ਨੇ ਸੇਵਾ ਕਰਨ ਵੀ ਨਹੀਂ ਦਿੱਤੀ।
ਬਿਲਕੁਲ ਬਈ ਬਿਲਕੁਲ। ਬੰਦੇ ਆਪਸ 'ਚ ਯਾਰ ਉਲਝੀ ਜਾਂਦੇ ਨੇ ਇੱਥੇ, ਹੁਣ ਕੀ ਕਰੀਏ?
ਹੋਰ ਯਾਰ ਆਪਸ 'ਚ ਲੜੀ ਜਾਂਦੇ ਆ।
ਪਿੰਡ ਵਾਲੇ ਆਪਸ 'ਚ ਮਤਲਬ ਉਲਝੀ ਜਾਂਦੇ ਨੇ ਇੱਕ ਦੂਜੇ ਨਾਲ। ਹੁਣ ਇਹਦੇ ਵਿੱਚ ਬਈ ਅਸੀਂ ਕੁਝ ਨਹੀਂ ਕਰ ਸਕਦੇ।
ਏਕਾ ਨਹੀਂ ਯਾਰ ਪਿੰਡਾਂ ਦਾ ਏਕਾ ਨਹੀਂ।
ਹਾਂ ਏਕਾ ਹੈ ਨੀਗਾ ਯਾਰ।
ਆ ਮੋੜਨ ਚੱਲਿਆ ਤੀਹ ਬੰਦਿਆਂ ਦਾ ਕੋਈ ਐਂ ਦਾ ਕੋਈ ਫਾਇਦਾ ਨਹੀਂ। ਦੱਸੋ ਯਾਰ, ਇਹ ਦੋ ਵਜੇ ਚਮਕੌਰ ਸਾਹਿਬ ਜਾਂਦੇ ਸੇਵਾ ਤਾਂ ਕਰਦੇ ਉੱਥੇ ਯਾਰ।
ਹੋਰ ਯਾਰ। ਹਾਂਜੀ ਵੀਰੇ।